ਤਾਂ ਅਕਸਰ ਜਦੋਂ ਹਵਾਈ ਯਾਤਰਾ ਦੀ ਗੱਲ ਆਉਂਦੀ ਹੈ ਤਾਂ ਆਪਣੇ ਦਿਮਾਗ ਦੇ ਵਿੱਚ ਜਹਾਜ਼ ਦੀਆਂ ਤਸਵੀਰਾਂ ਬਣ ਜਾਂਦੀਆਂ ਨੇ, ਸਾਡੇ ਸਫ਼ਰ ਦੀਆਂ ਤਸਵੀਰਾਂ ਬਣ ਜਾਂਦੀਆਂ ਨੇ ਕਿ ਕਿੰਨਾ ਸਮਾਂ ਜਿਹੜਾ ਸਾਡੇ ਸਫ਼ਰ ਨੂੰ ਲੱਗਣਾ, ਕਿੰਨੇ ਘੰਟੇ ਸਾਡੇ ਸਫ਼ਰ ਦੇ ਜਿਹੜੇ ਲੱਗਣਗੇ। ਤਾਂ ਜੇਕਰ ਤੁਹਾਨੂੰ ਕਹਿ ਦਈਏ ਕਿ ਇਹ ਸਫ਼ਰ ਜਿਹੜਾ ਕੁਝ ਸੈਕਿੰਡਾਂ ਦਾ ਹੈ, ਧਰਤੀ ਤੇ ਅਜਿਹੀਆਂ ਜਗ੍ਹਾ ਵੀ ਪਈਆਂ ਨੇ ਜਿੱਥੇ ਕੁਝ ਸੈਕਿੰਡ ਦੀ ਯਾਤਰਾ ਜਿਹੜੀ ਹਵਾਈ ਜਹਾਜ਼ ਨਾਲ ਕੀਤੀ ਜਾਂਦੀ ਹੈ, ਜਿੱਥੇ ਸਿਰਫ ਸੈਕਿੰਡਾਂ ਦੇ ਵਿੱਚ ਦੂਰੀ ਹੈ ਜਿਹੜੀ ਤੈਅ ਹੋ ਜਾਂਦੀ ਹੈ। ਤੇ ਇਸ ਨੂੰ ਸਭ ਤੋਂ ਛੋਟਾ ਦੁਨੀਆ ਦਾ ਫਲਾਈਟ ਟੂਰ ਵੀ ਜਿਹੜਾ ਕਿਹਾ ਜਾਂਦਾ ਹੈ, ਸਭ ਤੋਂ ਛੋਟੀ ਜਹਾਜ਼ ਯਾਤਰਾ ਜਿਹਨੂੰ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਕਹਿ ਸਕਦੇ ਹਾਂ। ਤਾਂ ਇਹ ਹੈ ਕਿੱਥੇ ਹੈ? ਤਾਂ ਇਹ ਹੈ ਜੀ ਸਕਾਟਲੈਂਡ ਦੇ ਔਰਕਨੀ ਟਾਪੂਆਂ ਦੇ ਵਿੱਚ, ਜਿਹਦੇ ਵਿੱਚ ਵੈਸਟਰੇ ਅਤੇ ਪਾਪਾ ਵੈਸਟਰੇ ਇਹਨਾਂ ਦੇ ਵਿਚਕਾਰ ਇਹ ਹਵਾਈ ਯਾਤਰਾ ਹੈ, ਜਿਹਦੇ ਵਿੱਚ ਸਿਰਫ ਜਹਾਜ਼ ਤਿਰਾਸੀ ਸੈਕਿੰਡ ਜਾਂ ਅੱਸੀ ਸੈਕਿੰਡ ਦੇ ਵਿੱਚ ਲੈਂਡ ਕਰ ਜਾਂਦਾ ਹੈ। ਢਾਈ ਤੋਂ ਤਿੰਨ ਕਿਲੋਮੀਟਰ ਦੀ ਸਾਰੀ ਇਹ ਯਾਤਰਾ ਹੈ। ਜੇ ਹਵਾ ਦਿਸ਼ਾ ਦੇ ਅਨੁਕੂਲ ਹੋਵੇ ਤਾਂ ਇਹ ਤਰਵੰਜਾ ਸੈਕਿੰਡ ਦੇ ਵਿੱਚ ਹੀ ਜਹਾਜ਼ ਹੈ ਜਿਹੜਾ ਲੈਂਡ ਕਰ ਜਾਂਦਾ ਹੈ। ਬਸ ਇੰਨਾ ਕੁ ਸਮਾਂ ਲੱਗਦਾ ਹੈ ਜਿੰਨਾ ਕੁ ਸਮਾਂ ਆਪਾਂ ਕਿਸੇ ਪੁਲ ਨੂੰ ਹੈ ਜਿਹੜਾ ਪਾਰ ਕਰਦੇ ਹਾਂ। ਤੇ ਇਹਦਾ ਰਿਕਾਰਡ ਹੈ ਜਿਹੜਾ ਉਹ ਗਿਨੀਜ਼ ਵਰਲਡ ਬੁੱਕ ਦੇ ਵਿੱਚ ਦਰਜ ਹੈ।